ਸੰਗਤ, ਗੁਰਬਾਣੀ ਪੜ੍ਹਨੀ ਬੜੀ ਸੌਖੀ ਹੈ। ਕਿਤੇ ਇਸ ਗੱਲ ਨੂੰ ਆਪਾਂ ਮਨ ਦੇ ਵਿੱਚ ਵਿਚਾਰ ਲਈਏ ਕਿ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਕਿਰਪਾ ਕਰ ਦੇਣ। ਅਸੀਂ ਕਈ ਵਾਰ ਇਹ ਗੱਲ ਸੋਚ ਲੈਂਦੇ ਆਪਣੇ ਮਨ ਦੇ ਵਿੱਚ, ਕਹਿੰਦੇ ਹਾਂ ਕਿ ਸਾਡੇ ਕੋਲੋਂ ਬਾਣੀ ਪੜ੍ਹੀ ਨਹੀਂ ਜਾਂਦੀ, ਸਾਡੇ ਕੋਲੋਂ ਪਾਠ ਨਹੀਂ ਕੀਤਾ ਜਾਂਦਾ। ਮੈਂ ਤਾਂ ਇੱਕ ਬੇਨਤੀ ਕਰਦਾ ਹੁੰਨਾ ਸਾਧ ਸੰਗਤ, ਬੱਚੇ ਨੂੰ ਕਿਹੜਾ ਬੋਲਣਾ ਆਉਂਦਾ ਜਦੋਂ ਬੱਚਾ ਜਨਮ ਲੈਂਦਾ ਹੈ? ਤੇ ਜਦੋਂ ਬੱਚਾ ਬੋਲਣਾ ਸ਼ੁਰੂ ਕਰਦਾ ਹੈ ਤੇ ਬੱਚੇ ਦੀ ਜ਼ੁਬਾਨ ਜਿਹੜੀ ਹੈ ਉਹ ਫੇਰ ਵੀ ਪੂਰੀ ਤਰ੍ਹਾਂ ਸਾਰੇ ਲਫ਼ਜ਼ ਸਹੀ ਢੰਗ ਦੇ ਨਾਲ ਬੋਲ ਨਹੀਂ ਸਕਦੀ। ਬੱਚਾ ਪਾਣੀ ਨੂੰ ਮਾਂ ਕਹੇਗਾ, ਮਾਂ ਨੂੰ, ਮੰਮੀ ਨੂੰ ਅੱਧੇ ਕੁ ਲਫ਼ਜ਼ ਬੋਲ ਕੇ ਬੁਲਾਏਗਾ। ਭਾਵ ਵੀ ਜਿਹੜਾ ਵੀ ਉਹਨੇ ਸ਼ਬਦ ਬੋਲਣ ਦੀ ਕੋਸ਼ਿਸ਼ ਕਰਨੀ ਹੈ ਗੁਰੂ ਪਿਆਰਿਓ, ਉਹ ਅੱਧੇ ਕੁ ਲਫ਼ਜ਼ ਉਹਦੀ ਜ਼ੁਬਾਨ ਦੇ ਵਿੱਚੋਂ ਨਿਕਲਦੇ ਨੇ। ਪਰ ਇੱਕ ਗੱਲ ਉੱਥੇ ਗੌਰ ਕਰਕੇ ਵੇਖਿਓ, ਬੜੀ ਪਿਆਰੀ ਗੱਲ ਹੈ। ਉਹ ਜਿੰਨੇ ਕੁ ਵੀ ਲਫ਼ਜ਼ ਬੋਲਦਾ ਹੈ ਨਾ, ਚਾਹੇ ਪਾਣੀ ਨੂੰ ਉਹ ਮਮ ਕਹਿ ਦੇ, ਮਾਂ ਨੂੰ ਉਹ ਮ ਕਹਿ ਦੇ, ਹੋਰ ਲਫ਼ਜ਼ਾਂ ਨੂੰ ਵੀ ਉਹ ਅੱਧਾ ਕੁ ਬੋਲੇ, ਪਰ ਸਭ ਤੋਂ ਨੇੜੇ ਦੀ ਉਹਨੂੰ ਆਪਣੇ ਆਂਦਰਾਂ ਵਿੱਚੋਂ, ਆਪਣੇ ਹਿਰਦੇ ਦੇ ਵਿੱਚੋਂ ਜਨਮ ਦੇਣ ਵਾਲੀ ਮਾਂ ਨੂੰ ਸਮਝ ਲੱਗ ਜਾਂਦੀ ਹੈ, ਮੇਰਾ ਪੁੱਤ ਕੀ ਕਹਿ ਰਿਹਾ, ਮੇਰੇ ਪੁੱਤ ਦੇ ਬੋਲ ਕਿਹੜੇ ਨੇ। ਉਹਨੂੰ ਅੱਧਾ ਕੁ ਬੋਲਿਆ ਹੋਇਆ ਮਮ ਸ਼ਬਦ ਵੀ ਪਾਣੀ ਸਮਝ ਆ ਜਾਂਦਾ ਹੈ। ਉਹਨੂੰ ਸਾਧ ਸੰਗਤ ਅੱਧਾ ਕੁ ਬੋਲਿਆ ਹੋਇਆ ਮਾਂ ਸ਼ਬਦ ਵੀ ਮਾਂ ਸਮਝ ਆ ਜਾਂਦਾ ਹੈ, ਕਿਉਂਕਿ ਉਹ ਮਾਂ ਹੈ। ਉਹਨੂੰ ਬੋਲਣਾ ਨਹੀਂ ਆਉਂਦਾ ਬੱਚੇ ਨੂੰ, ਪਰ ਮਾਂ ਸਮਝ ਜਾਂਦੀ ਹੈ ਵੀ ਮੇਰੇ ਪੁੱਤ ਦੇ ਬੋਲ ਕੀ ਨੇ। ਤੇ ਸਾਧ ਸੰਗਤ, ਕਦੀ ਅਸੀਂ ਇਸ ਤਰ੍ਹਾਂ ਦਾ ਪਿਆਰ ਗੁਰੂ ਨਾਲ ਵੀ ਬਣਾ ਲਈਏ, ਇਸ ਤਰ੍ਹਾਂ ਦੀ ਸੋਚ ਕਿਤੇ ਗੁਰੂ ਦੇ ਪ੍ਰਤੀ ਵੀ ਸਾਡੀ ਬਣ ਜਾਵੇ। ਅਸੀਂ ਤਾਂ ਬਸ ਡਰਦੇ ਹੀ ਰਹਿ ਜਾਂਦੇ ਹਾਂ ਜੀ, ਸਾਨੂੰ ਤਾਂ ਪਾਠ ਪੜ੍ਹਨਾ ਨਹੀਂ ਆਉਣਾ, ਸਿਹਾਰੀ ਬਿਹਾਰੀ ਲਫ਼ਜ਼ ਜਿਹੜੇ ਆ ਕਿਤੇ ਗਲਤੀ ਨਾ ਹੋ ਜਾਏ। ਸਾਧ ਸੰਗਤ, ਪੜ੍ਹਨਾ ਤਾਂ ਸ਼ੁਰੂ ਕਰੀਏ। ਜੇ ਪੜ੍ਹਨਾ ਸ਼ੁਰੂ ਕਰੋਗੇ, ਗੁਰੂ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ ਬੈਠੋਗੇ ਤੇ ਗੁਰੂ ਆਪੇ ਹੀ ਪੜ੍ਹਾ ਲਏਗਾ। ਉਹ ਤਾਂ ਸਾਧ ਸੰਗਤ ਛੱਜੂ ਵਰਗਿਆਂ ਦੇ ਸੀਸ ਤੇ ਛੜੀ ਰੱਖ ਕੇ, ਹੱਥ ਰੱਖ ਕੇ ਤੇ ਉਹਨਾਂ ਗੂੰਗੇ ਬੋਲਿਆਂ ਦੇ ਕੋਲੋਂ ਵੀ ਗੀਤਾ ਦੇ ਅਰਥ ਕਰਵਾ ਸਕਦਾ। ਤੇ ਮੇਰਾ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਕੀ ਸਾਡੇ ਕੋਲੋਂ ਜਪੁਜੀ ਸਾਹਿਬ ਦਾ ਪਾਠ ਨਹੀਂ ਕਰਵਾ ਸਕਦਾ? ਕਿਤੇ ਪਿਆਰ ਬਣਾਓ ਤੇ ਸਹੀ ਮਨ ਦੇ ਵਿੱਚ ਐਸਾ। ਸੋ ਰਹੋ ਵਿਚਾਰ, ਮੈਂ ਬੇਨਤੀ ਕਰ ਰਿਹਾ ਕਿ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ, ਕਹਿੰਦੇ ਕੋਈ ਗੁਰਸਿੱਖ ਜਪੁਜੀ ਸਾਹਿਬ ਪਾਠ ਸੁਣਾਵੇ ਅੱਜ, ਜਪੁਜੀ ਸਾਹਿਬ ਬਾਣੀ ਪੜ੍ਹ ਕੇ ਸੁਣਾਵੇ, ਜੋ ਮੰਗੇਗਾ ਉਹਦੀਆਂ ਝੋਲੀਆਂ ਭਰ ਦਿਆਂਗੇ। ਇੱਕ ਸਿੱਖ ਉੱਠਿਆ ਦਰਬਾਰ ਦੇ ਵਿੱਚੋਂ, ਭਾਈ ਗੋਪਾਲਾ, ਹੱਥ ਜੋੜਦਾ ਹੈ, ਨਮਸਕਾਰ ਕਰਦਾ ਹੈ ਗੁਰੂ ਚਰਨਾਂ ਦੇ ਵਿੱਚ। ਸਤਿਗੁਰੂ ਪਾਤਸ਼ਾਹ ਜੀ ਬਿਲਕੁਲ ਬਰਾਬਰ ਬਿਠਾਉਂਦੇ ਨੇ।
ਆਪਣੇ ਬਰਾਬਰ ਬਿਠਾ ਲੈਂਦੇ ਨੇ ਉਹ ਸਿੱਖ ਨੂੰ, ਭਾਈ ਗੋਪਾਲੇ ਨੂੰ, ਕਿਉਂਕਿ ਬਾਣੀ ਪੜ੍ਹਨ ਵਾਲੇ ਦੀ ਵੀ ਸਾਧ ਸੰਗਤ ਥਾਂ ਉੱਚੀ ਹੈ, ਸਤਿਕਾਰ ਹੈ। ਅੱਜ ਸਤਿਗੁਰ ਦੇ ਦਰ ਤੇ ਜਦੋਂ ਜਾਈਏ ਸਾਧ ਸੰਗਤ, ਗੁਰੂ ਮਹਾਰਾਜ ਪਾਤਸ਼ਾਹ ਜੀ ਦੇ ਤਾਬਿਆਂ ਤੇ ਸੁਭਾਏਮਾਨ ਗ੍ਰੰਥੀ ਸਿੰਘ ਉਹ ਗੁਰੂ ਕਾ ਵਜ਼ੀਰ ਕਹਾਉਂਦਾ ਹੈ। ਉਹਦਾ ਸਤਿਕਾਰ ਮਹਾਰਾਜ ਪਾਤਸ਼ਾਹ ਜੀ ਦੇ ਬਰਾਬਰ ਹੈ। ਇਹ ਸਤਿਕਾਰ ਨੂੰ ਬਰਕਰਾਰ ਰੱਖਦਿਆਂ ਅੱਜ ਚੌਰ ਸਾਹਿਬ ਕਰੀਏ ਜਦੋਂ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਦੇ ਪਾਸ ਖੜ੍ਹ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੂੰ ਚੌਰ ਕਰਦੇ ਹੋਈਏ, ਤੇ ਸਾਧ ਸੰਗਤ ਉੱਥੇ ਵੀ ਸਾਡੇ ਕਿਤੇ ਮਨ ਵਿੱਚ ਸਤਿਕਾਰ ਭਾਵਨਾ ਬਣ ਜਾਵੇ। ਮੈਨੂੰ ਇੱਕ ਵਾਰ ਕਿਸੇ ਗੁਰਸਿੱਖ ਨੇ, ਦੇਖੋ ਪਿਆਰ ਵਾਲੇ ਜਿਹੜੇ ਨੇ, ਇਸ ਬਾਤ ਨੂੰ ਸਮਝਣ ਵਾਲੇ ਗੁਰਸਿੱਖ ਜਿਹੜੇ ਭਾਵਨਾ ਵਿੱਚ ਵਹਿਣ ਵਿੱਚ ਵਹੇ ਹੋਏ, ਉਹ ਕਹਿਣ ਲੱਗੇ, ਕਹਿੰਦੇ ਭਾਈ ਸਾਹਿਬ ਜੀ, ਚੌਰ ਸਾਹਿਬ ਕਰਦਿਆਂ ਇੱਕ ਖਿਆਲ ਜ਼ਰੂਰ ਮਨ ਦੇ ਵਿੱਚ ਰੱਖਿਆ ਕਰੋ, ਚੌਰ ਸਾਹਿਬ ਕਦੀ ਸਿੱਧਾ ਨਹੀਂ ਕਿ ਇਸ ਤਰ੍ਹਾਂ। ਮੈਂ ਕਿਹਾ ਜੀ ਫਿਰ ਚੌਰ ਸਾਹਿਬ ਕਿਵੇਂ ਕਰਨਾ ਚਾਹੀਦਾ ਹੈ? ਮੈਂ ਉਹਨਾਂ ਕੋਲ ਸਾਰੀ ਬਾਤ ਸੁਣੀ। ਉਹ ਕਹਿਣ ਲੱਗੇ, ਕਹਿੰਦੇ ਚੌਰ ਸਾਹਿਬ ਇਸ ਤਰ੍ਹਾਂ ਇਸ ਪਾਸੇ ਤੋਂ ਲਿਆਣ ਕੇ ਇਸ ਤਰ੍ਹਾਂ ਬਿਲਕੁਲ ਮਹਾਰਾਜ ਪਾਤਸ਼ਾਹ ਜੀ ਦੀ ਹਾਜ਼ਰ ਨਾਜ਼ਰ ਜਾਣ ਕੇ ਮਹਾਰਾਜ ਪਾਤਸ਼ਾਹ ਜੀ ਸਰੀਰ ਕਰਕੇ ਜਿਵੇਂ ਸਮਝੀਏ ਕਿ ਸਤਿਗੁਰੂ ਪਾਤਸ਼ਾਹ ਜੀ ਸੁਭਾਏਮਾਨ ਨੇ, ਤੇ ਸਤਿਗੁਰੂ ਪਾਤਸ਼ਾਹ ਜੀ ਜੇਕਰ ਸਰੀਰ ਕਰਕੇ ਚੌਂਕੜਾ ਲਾ ਕੇ ਸੁਭਾਏਮਾਨ ਨੇ ਤੇ ਬੈਠੇ ਹੋਣ ਸਾਡੇ ਸਾਹਮਣੇ, ਤੇ ਸਾਧ ਸੰਗਤ ਫਿਰ ਸਤਿਗੁਰੂ ਪਾਤਸ਼ਾਹ ਜੀ ਦੇ ਸੀਸ ਦੇ ਉੱਪਰ ਚੌਰ ਕਿਵੇਂ ਹੋਵੇਗਾ? ਕਹਿੰਦੇ ਬਸ ਉਸ ਤਰ੍ਹਾਂ ਚੌਰ ਕੀਤਾ ਜਾਵੇ। ਸਾਧ ਸੰਗਤ, ਗੁਰਸਿੱਖਾਂ ਦਾ ਇਹ ਪਿਆਰ ਹੈ ਗੁਰੂ ਦੇ ਪ੍ਰਤੀ, ਇਹ ਭਾਵਨਾ ਹੈ। ਬਾਣੀ ਪੜ੍ਹਨ ਵਾਲਿਆਂ ਦਾ ਸਤਿਕਾਰ ਹੈ। ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਦੀ ਬਾਣੀ ਸਮਝਣ ਵਾਲਿਆਂ ਦਾ ਵੀ ਸਤਿਕਾਰ ਇਸ ਤਰ੍ਹਾਂ ਬਣ ਜਾਂਦਾ ਹੈ। ਭਾਈ ਗੋਪਾਲੇ ਜੀ ਨੂੰ ਸਤਿਗੁਰੂ ਪਾਤਸ਼ਾਹ ਜੀ ਨੇ ਬਰਾਬਰ ਬਿਠਾਇਆ ਤੇ ਜਪੁਜੀ ਸਾਹਿਬ ਦਾ ਪਾਠ ਆਰੰਭ ਹੋ ਗਿਆ। ਸਾਰੇ ਦਰਬਾਰ ਦੇ ਵਿੱਚ ਬਿਲਕੁਲ ਇਸ ਤਰ੍ਹਾਂ ਟਿਕਾ ਹੈ, ਸਹਿਜ ਹੈ, ਸਭ ਸੁਣ ਰਹੇ ਹਨ, ਸ਼ਰਵਣ ਕਰ ਰਹੇ ਨੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਪੜ੍ਹਿਆ ਜਾ ਰਿਹਾ ਹੈ। ਸਾਧ ਸੰਗਤ, ਗਾਵੈ ਕੋ ਤਾਣ ਹੋਵੈ ਕਿਸੈ ਤਾਣ, ਗਾਵੈ ਕੋ ਦਾਤ ਜਾਣੈ ਨਿਸ਼ਾਨ। ਤੀਰਥ ਨਾਵਾਂ ਜੇ ਤਿਸ ਭਾਵਾਂ, ਸੁਣਿਐ ਸਿੱਧ ਪੀਰ ਸੁਰਨਾਥ, ਸੁਣਿਐ ਧਰਤ ਧਵਲ ਆਕਾਸ਼, ਸੁਣਿਐ ਦੀਪ ਲੋ ਪਾਤਾਲ। ਭਾਈ ਗੋਪਾਲਾ ਜੀ ਜਪੁਜੀ ਸਾਹਿਬ ਦਾ ਪਾਠ ਕਰਦੇ ਪਏ ਨੇ, ਪੜ੍ਹਦੇ ਪਏ ਨੇ, ਤੇ ਸਾਧ ਸੰਗਤ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਅੰਦਰੋਂ ਅੰਦਰ ਹੀ ਹਿਰਦੇ ਤੋਂ ਬੜੇ ਪ੍ਰਸੰਨ ਹੋ ਰਹੇ ਨੇ।
ਅੱਜ ਜਿਵੇਂ ਸਭ ਬਖਸ਼ਿਸ਼ਾਂ ਭਾਈ ਗੋਪਾਲੇ ਦੇ ਉੱਪਰ ਕਰ ਦੇਣੀਆਂ, ਅੱਜ ਭਾਈ ਗੋਪਾਲੇ ਦੀਆਂ ਝੋਲੀਆਂ ਭਰ ਦੇਣੀਆਂ। ਇੱਥੋਂ ਤੱਕ ਵੀ ਇਤਿਹਾਸਕਾਰ ਲਿਖਦੇ, ਕਹਿੰਦੇ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਥੋੜ੍ਹਾ ਥੋੜ੍ਹਾ ਨਾ ਆਪਣੇ ਸਿੰਘਾਸਨ ਤੋਂ ਪਾਸੇ ਹੋਣਾ ਸ਼ੁਰੂ ਹੋ ਗਏ। ਸਾਧ ਸੰਗਤ ਜੀ, ਪੜ੍ਹੀਏ ਕਿਤੇ ਜਪੁਜੀ ਸਾਹਿਬ ਇਸ ਭਾਵਨਾ ਦੇ ਨਾਲ, ਕਿਉਂਕਿ ਗੁਰੂ ਕਿਰਪਾ ਕਰਦੇ ਹਨ, ਜਿਸਨੋ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਜਿਸ ਨੂੰ ਸਤਿਗੁਰੂ ਜੀ ਆਪਣੀ ਸਿਫਤ ਸਲਾਹ ਵਿੱਚ ਜੋੜ ਲੈਂਦੇ ਨੇ, ਇਹ ਸਿਫਤ ਸਲਾਹ ਬਖਸ਼ਿਸ਼ ਕਰ ਦਿੰਦੇ ਨੇ, ਉਹਨੂੰ ਪਾਤਸ਼ਾਹਾਂ ਦੇ ਪਾਤਸ਼ਾਹ ਬਣਾ ਦਿੰਦੇ ਆ। ਅੱਜ ਸਤਿਗੁਰੂ ਜੀ ਜਿਵੇਂ ਆਪਣਾ ਆਸਣ ਛੱਡ ਰਹੇ ਨੇ, ਇਸ ਆਸਣ, ਇਸ ਸਿੰਘਾਸਣ ਤੇ ਅੱਜ ਭਾਈ ਗੋਪਾਲੇ ਨੂੰ ਬਿਠਾ ਦੇਣਾ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਏਡੀ ਵੱਡੀ ਕਿਰਪਾ ਕਰਨ ਲੱਗੇ ਨੇ ਸਤਿਗੁਰੂ ਜੀ। ਸੰਗਤਾਂ ਬੜੇ ਪਿਆਰ ਨਾਲ ਬਾਣੀ ਸੁਣ ਰਹੀਆਂ, ਬੜਾ ਪਿਆਰ ਨਾਲ ਭਾਈ ਗੋਪਾਲਾ ਬਾਣੀ ਪੜ੍ਹ ਰਿਹਾ ਹੈ। ਜਦੋਂ ਪੜ੍ਹਦਿਆਂ ਪੜ੍ਹਦਿਆਂ ਪਹੁੰਚਿਆ ਨਾ, ਮੁੰਦਾ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰੈ ਵਿਭੂਤ। ਪੜ੍ਹਦਾ ਪਿਆ ਹੈ, ਆਖਣ ਜੋਰ ਚੁੱਪੈ ਨਹਿ ਜੋਰ, ਜੋਰ ਨਾ ਮੰਗਣ ਦੇਣ ਨਾ ਜੋਰ। ਪੜ੍ਹਦਾ ਪਿਆ ਹੈ, ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਤੇ ਮਨ ਵਿੱਚ ਆ ਗਿਆ, ਕਹਿੰਦੇ ਅੱਜ ਮੰਗਣਾ ਕੀ ਹੈ, ਜਰਾ ਇਹ ਵੀ ਵਿਚਾਰ ਲਵਾਂ। ਹੁਣ ਤੱਕ ਤਾਂ ਸਾਧ ਸੰਗਤ ਬਿਲਕੁਲ ਸਹਿਜ ਵਿੱਚ ਟਿਕਿਆ ਹੋਇਆ, ਬਿਨਾਂ ਕਿਸੇ ਸੋਚ ਦੇ, ਕਿਉਂਕਿ ਭਾਵਨਾ ਵੀ ਇਹੋ ਜਿਹੀ ਹੋਵੇ ਬਾਣੀ ਪੜ੍ਹਨ ਵਾਲਿਆਂ ਦੀ। ਸਾਡੇ ਮਨ ਅੰਦਰ ਇਹ ਇੱਛਾ ਨਾ ਹੋਵੇ ਕਿ ਅਸੀਂ ਅੱਜ ਬਾਣੀ ਪੜ੍ਹ ਰਹੇ ਹਾਂ, ਅੱਜ ਬਾਣੀ ਸੁਣ ਰਹੇ ਹਾਂ, ਅੱਜ ਸੇਵਾ ਕਰ ਰਹੇ ਹਾਂ, ਤੇ ਅਸੀਂ ਪਹਿਲਾਂ ਹੀ ਇੱਛਾਵਾਂ ਦੀ ਲਿਸਟ, ਮੰਗਾਂ ਦੀ ਲਿਸਟ ਬਣਾ ਕੇ ਲੈ ਕੇ ਜਾਈਏ। ਨਹੀਂ, ਇੱਥੇ ਤਾਂ ਪਤਾ ਨਹੀਂ ਸਤਿਗੁਰੂ ਪਾਤਸ਼ਾਹ ਜੀ ਨੇ ਕੀ ਕੁਝ ਦੇ ਦੇਣਾ ਹੈ ਸਾਧ ਸੰਗਤ, ਕੀ ਕੁਝ ਰਹਿਮਤਾਂ ਹੋ ਜਾਣੀਆਂ ਗੁਰੂ ਦੀਆਂ। ਬਸ ਇਸ ਭਾਵਨਾ ਨਾਲ ਜਾਈਏ, ਇਸ ਪਿਆਰ ਵਿੱਚ ਜੁੜੇ ਪੜ੍ਹਦੇ ਰਹੀਏ, ਸੁਣਦੇ ਰਹੀਏ। ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਕਿਰਪਾ ਕਰਦੇ ਨੇ ਨਾ, ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਜੇ ਭਾਵ ਪਿਆਰ ਹੋਵੇਗਾ ਅੰਦਰ, ਤੇ ਸਾਧ ਸੰਗਤ ਸਾਰੇ ਦੁੱਖ ਦੂਰ ਕਰ ਦਿੰਦੇ ਮੇਰੇ ਸਤਿਗੁਰੂ ਜੀ, ਸੁੱਖਾਂ ਦੀਆਂ ਝੋਲੀਆਂ ਭਰ ਦਿੰਦੇ। ਤੇ ਭਾਈ ਗੋਪਾਲਾ ਸੋਚਾਂ ਦੇ ਵਿੱਚ ਪੈ ਗਿਆ, ਅੰਦਰੋਂ ਅੰਦਰ ਸੋਚੀ ਜਾ ਰਿਹਾ, ਜ਼ੁਬਾਨ ਤੋਂ ਬਾਣੀ ਪੜ੍ਹ ਰਿਹਾ, ਮੰਗਾਂ ਕੀ ਤੇ ਮੰਗਣਾ ਕੀ ਹੈ। ਕੱਲ੍ਹ ਹੀ ਦੋ ਅਰਬੀ ਘੋੜੇ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਨੂੰ ਕਿਸੇ ਨੇ ਭੇਂਟ ਕੀਤੇ ਨੇ, ਬੜੇ ਕੀਮਤੀ ਨੇ। ਅੱਜ ਜੇ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਪੁੱਛਣਗੇ ਤੇ ਗੁਰੂ ਮਹਾਰਾਜ ਪਾਤਸ਼ਾਹ ਜੀ ਨੂੰ ਇਹ ਬੇਨਤੀ ਕਰਾਂਗਾ, ਸਤਿਗੁਰੂ ਜੀ, ਇੱਕ ਅਰਬੀ ਘੋੜਾ ਮੈਨੂੰ ਦੇ ਦਿਓ ਤੇ ਸੋਨੇ ਦੀ ਕਾਠੀ ਪਾ ਕੇ ਦੇ ਦਿਓ।
ਇਹ ਮੈਂ ਅੱਜ ਮੰਗਣਾ ਗੁਰੂ ਦੇ ਕੋਲੋਂ, ਜੇ ਅੱਜ ਮੇਰੇ ਸਤਿਗੁਰੂ ਪਾਤਸ਼ਾਹ ਮੇਰੇ ਉੱਪਰ ਤਰੁੱਠ ਪਏ। ਪਰ ਮਾਫ ਕਰਿਓ ਸਾਧ ਸੰਗਤ, ਉਸ ਭੋਲੇ ਨੂੰ ਇਹ ਨਹੀਂ ਪਤਾ ਕਿ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਉਸ ਵਾਸਤੇ ਤਾਂ ਆਪਣਾ ਆਸਣ ਛੱਡਣ ਵਾਸਤੇ ਤਿਆਰ ਹੋ ਗਏ ਨੇ, ਸਿੰਘਾਸਣ ਉਸ ਤੇ ਬਿਠਾਉਣਾ ਚਾਹੁੰਦੇ ਨੇ ਜੋ ਨਿਰੰਕਾਰੀ ਜੋਤ ਸਤਿਗੁਰ ਦੇ ਹਿਰਦੇ ਵਿੱਚ ਸੁਭਾਇਮਾਨ ਹੈ। ਸਮਾਪਤੀ ਹੋਈ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸਤਿਗੁਰੂ ਨੇ ਬੜੀ ਪ੍ਰਸ਼ੰਸਾ ਕੀਤੀ ਭਾਈ ਗੋਪਾਲੇ ਦੀ, ਤੇ ਪ੍ਰਸ਼ੰਸਾ ਕਰਦਿਆਂ ਕਰਦਿਆਂ ਕਹਿ ਦਿੱਤਾ, ਗੁਰਸਿੱਖੋ ਜਾਓ, ਇੱਕ ਅਰਬੀ ਘੋੜਾ ਜਿਹੜਾ ਕੱਲ੍ਹ ਹੀ ਸਾਡੇ ਕੋਲ ਕੋਈ ਸਿੱਖ ਘੋੜੇ ਭੇਟ ਕਰਕੇ ਗਿਆ ਹੈ, ਉਹਨਾਂ ਵਿੱਚੋਂ ਇੱਕ ਘੋੜਾ ਸੋਨੇ ਦੀ ਕਾਠੀ ਪਾ ਕੇ ਲੈ ਆਓ ਤੇ ਭਾਈ ਗੋਪਾਲੇ ਨੂੰ ਦੇ ਦਿਓ। ਸਾਰੀਆਂ ਸੰਗਤਾਂ ਹੈਰਾਨ, ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਦੇਖੋ ਕਿੱਡੀ ਵੱਡੀ ਕਿਰਪਾ ਕਰ ਰਹੇ ਨੇ। ਵਾਹ ਵਾਹ ਕਰਨ ਲੱਗ ਪਏ ਗੁਰਸਿੱਖ, ਵਾਹ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ, ਕਿਤਨੀ ਪਿਆਰੀ ਬਖਸ਼ਿਸ਼ ਤੁਸੀਂ ਭਾਈ ਗੋਪਾਲੇ ਉੱਪਰ ਕਰ ਰਹੇ ਹੋ। ਜਦੋਂ ਘੋੜਾ ਲਿਆਂਦਾ ਗਿਆ, ਸਾਧ ਸੰਗਤ, ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਕਹਿੰਦੇ ਇੱਕ ਬੇਨਤੀ, ਇੱਕ ਬਚਨ ਹੋਰ ਕਵਾਂ? ਸਾਧ ਸੰਗਤ, ਸਿੱਖ ਕਹਿਣ ਲੱਗੇ, ਸੰਗਤ ਕਹਿਣ ਲੱਗੀ, ਕਹਿੰਦੀ ਹਾਂਜੀ ਸਤਿਗੁਰੂ ਮਹਾਰਾਜ, ਤੁਹਾਡਾ ਹੁਕਮ ਹੈ, ਤੁਸੀਂ ਕਹੋ। ਸਾਹਿਬ ਕਹਿੰਦੇ ਅਸੀਂ ਪਤਾ ਅੱਜ ਕੀ ਦੇਣਾ ਚਾਹੁੰਦੇ ਸੀ? ਅੱਜ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਦੀ ਗੱਦੀ ਤੇ ਬਿਠਾਉਣਾ ਚਾਹੁੰਦੇ ਸਾਂ ਭਾਈ ਗੋਪਾਲੇ ਨੂੰ। ਇੰਨੇ ਪਿਆਰ ਨਾਲ ਇਹਨੇ ਬਾਣੀ ਪੜ੍ਹੀ, ਇੰਨੀ ਸੁੰਦਰ ਸ਼ੁੱਧ ਬਾਣੀ ਇਸ ਨੇ ਪੜ੍ਹੀ, ਇੰਨਾ ਭਾਵਨਾ ਦੇ ਵਿੱਚ ਵਹਿ ਕੇ ਇਸ ਨੇ ਬਾਣੀ ਦਾ ਜਾਪ ਕੀਤਾ, ਤੇ ਅਸੀਂ ਤਾਂ ਇੱਥੇ ਬਿਠਾਉਣਾ ਚਾਹੁੰਦੇ ਸਾਂ, ਪਰ ਭਾਈ ਗੋਪਾਲੇ ਨੂੰ ਪੁੱਛੋ ਉਹਦੇ ਖਿਆਲਾਂ ਵਿੱਚ ਕੀ ਸੀ। ਉਹਨੇ ਤਾਂ ਮੰਗਿਆ ਕਿ ਘੋੜਾ, ਪਰ ਅਸੀਂ ਤਾਂ ਦੀਨ ਦੁਨੀਆ ਦੇ ਵਾਲੀ ਬਣਾ ਦੇਣ ਲੱਗੇ ਸਾਂ, ਦੀਨ ਦੁਨੀਆ ਦੇ ਮਾਲਕ ਪਾਤਸ਼ਾਹਾਂ ਦੇ ਪਾਤਸ਼ਾਹ ਬਣਾ ਦੇਣਾ ਸੀ। ਸੰਗਤਾਂ ਹੈਰਾਨ ਨੇ ਸਾਧ ਸੰਗਤ, ਵੀ ਕਿੱਡੀ ਵੱਡੀ ਬਖਸ਼ਿਸ਼ ਹੋ ਜਾਣੀ ਸੀ ਅੱਜ। ਇਹ ਸੱਚ ਹੈ, ਸਾਡੀ ਸੋਚ ਸਾਧ ਸੰਗਤ, ਸਾਡੀ ਸੋਚ ਦਾ ਦਾਇਰਾ ਜਿਹੜਾ ਨਾ, ਉਹ ਸੀਮਤ ਰਹਿ ਜਾਂਦਾ ਹੈ। ਅਸੀਂ ਸੋਚਦੇ ਹਾਂ ਵੀ ਸ਼ਾਇਦ ਆਹ ਦੁਨੀਆ ਦੇ ਸੁੱਖ, ਪੁੱਤ, ਇਹ ਦਾਤਾਂ, ਇਹਨਾਂ ਨਾਲ ਹੀ ਅਸੀਂ ਰੱਜ ਜਾਵਾਂਗੇ, ਬਸ ਇੱਥੇ ਹੀ ਸਭ ਕੁਝ ਹੈ, ਇਸ ਤੋਂ ਅੱਗੇ ਕੁਝ ਨਹੀਂ। ਪਰ ਜੋ ਗੁਰੂ ਮਹਾਰਾਜ ਪਾਤਸ਼ਾਹ ਜੀ ਦੇਣਾ ਚਾਹੁੰਦੇ ਨੇ, ਕਦੀ ਉਸ ਬਖਸ਼ਿਸ਼ ਨੂੰ ਅਸੀਂ ਮਨ ਦੇ ਵਿੱਚ ਵਿਚਾਰ ਕੇ ਵੇਖੀਏ। ਜੋ ਗੁਰੂ ਦੇ ਹਿਰਦੇ ਦੇ ਵਿੱਚ ਹੈ ਸਾਧ ਸੰਗਤ, ਉਹ ਸਾਡੀਆਂ ਸੋਚਾਂ ਤੋਂ ਪਰੇ ਦੀਆਂ ਬਾਤਾਂ ਨੇ।